ਵਾਅਦੇ ਵੱਡੇ ਵੱਡੇ ਕੀਤੇ ਤੇ ਕੀਤਾ ਡੱਕਾ ਭੰਨ ਕੇ ਦੁਹਰਾ ਨਹੀਂ।
ਹੂੰ ਨਸ਼ਾ ਮੁਕਤ ਪੰਜਾਬ ਕਰ ਦਿੱਤਾ, ਜਿਹੜੀ ਬੇਰੁਜ਼ਗਾਰੀ ਆ ਉਹ ਅਸੀਂ ਕੱਢ ਦਿੱਤੀ ਆ ਪੰਜਾਬ ਦੇ ਵਿੱਚੋਂ।
ਕਿਸੇ ਨੂੰ ਇਹ ਆਸ ਹੈਗੀ ਕਿ ਮੈਂ ਸੜਕ ਤੇ ਜਾ ਰਿਹਾ ਹਾਂ, ਹਾਂਜੀ, ਤੇ ਮੈਂ ਮੈਨੂੰ ਕੋਈ ਲੁੱਟਣ ਵਾਲਾ ਨਹੀਂ ਆ ਸਕਦਾ?
ਹੂੰ ਹੂੰ
ਥਾਣਿਆਂ ਦੀ ਫੋਰਸ ਜਿਹੜੀ ਸਾਰੀ ਹੈ, ਉਹ ਗਨਮੈਨਾਂ ਦੇ ਤੁਰੀ ਫਿਰਦੀ ਹੈ। ਬਾਹਰ ਆਉਂਦਾ ਸੀਗਾ ਤਾਂ ਜ਼ਰੂਰ ਸਾਨੂੰ ਕੋਈ ਇਤਰਾਜ਼ ਨਹੀਂ ਗਾ, ਅੱਜ ਵੀ ਆਉਂਦਾ ਕੋਈ ਇਤਰਾਜ਼ ਨਹੀਂ ਗਾ, ਪਰ ਕਿਸੇ ਨੂੰ ਵੀ ਲੋਕਾਂ ਦੇ ਜਜ਼ਬਾਤਾਂ ਨਾਲ ਨਹੀਂ ਖੇਡਣਾ ਚਾਹੀਦਾ।
ਹੂੰ
ਜੋ ਸੱਚ ਉਹ ਗੱਲ ਕਰੋ।
ਵੀ ਜੇਲ੍ਹ ਵਾਲਾ ਬੰਦਾ ਨਾ ਇਲੈਕਸ਼ਨ ਲੜੇ ਵੀ ਕੰਮ ਨਹੀਂ ਹੁੰਦੇ, ਵੀ ਅੰਮ੍ਰਿਤਪਾਲ ਵਾਲਾ ਦੇਖ ਲਿਆ ਵੀ ਤਾਂ ਮਨਦੀਪ ਨੂੰ ਖਿਲਾਰ ਦਿੱਤਾ। ਇਹਦਾ ਅਕਾਲੀ ਦਲ ਨੂੰ ਨੁਕਸਾਨ ਹੈ
ਤਿੰਨ ਮਹੀਨੇ ਤੋਂ ਖੜੇ ਹੋਏ ਹੈ, ਧਰਮੀ ਫੌਜੀ ਪਰਿਵਾਰ ਆ, ਅਕਾਲੀ ਦਲ ਦਾ ਉਮੀਦਵਾਰ ਆ, ਮੈਂ ਤਾਂ ਉਸੇ ਦੀ ਖੈਰ ਮੰਗੂੰਗਾ।
ਵੀ ਧਰਮੀ ਫੌਜੀ ਵਾਲਾ ਪੱਤਾ ਇਸ ਵਾਰ ਅਕਾਲੀ ਦਲ ਨੇ ਖੇਡ ਲਿਆ, ਇਸ ਤੋਂ ਪਹਿਲਾਂ ਤਾਂ ਕਦੀ ਸਾਰ ਨਹੀਂ ਲਈ ਧਰਮੀ ਫੌਜੀਆਂ ਦੀ।
ਧਰਮੀ ਫੌਜੀ ਖਤਮ ਹੋ ਗਏ, ਹਾਂਜੀ, ਕਿ ਜਾਂ ਜਿਹੜੇ ਜਿਨ੍ਹਾਂ ਦੇ ਟੱਬਰਾਂ ਦੇ ਟੱਬਰ ਸ਼ਹੀਦ ਹੋ ਗਏ ਹੈ।
ਹੂੰ ਤਰਨਤਾਰਨ ਜ਼ਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਇਸ ਵਕਤ ਭਖ ਚੁੱਕਾ ਆ। ਬਹੁਤ ਸਾਰੀਆਂ ਉਥਲ-ਪੁਥਲ ਰਾਜਨੀਤਿਕ ਚੀਜ਼ਾਂ ਹੋ ਰਹੀਆਂ ਨੇ, ਬਹੁਤ ਸਾਰੇ ਲੀਡਰ ਨੇ ਜਿਹੜੇ ਉਹ ਅੱਡੀ ਛੜਪਾ ਮਾਰ ਰਹੇ ਨੇ। ਇਸ ਵਕਤ ਵਿਰਸਾ ਸਿੰਘ ਵਲਟੋਹਾ ਨੇ। ਵਿਰਸਾ ਵਲਟੋਹਾ ਕੋਲੋਂ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਤਰਨਤਾਰਨ ਹਲਕੇ ਦੀ ਨਬਜ਼ ਕੀ ਕਹਿੰਦੀ ਹੈ, ਕਿਉਂਕਿ ਇਹ ਇਸ ਹਲਕੇ ਨੂੰ ਬੜੇ ਨੇੜਿਓਂ ਜਾਣਦੇ ਨੇ, ਇਸ ਹਲਕੇ ਦੇ ਨਾਲ ਇਹਨਾਂ ਦਾ ਵਾਹ ਵਾਸਤਾ ਬਹੁਤ ਪੁਰਾਣਾ ਆ। ਵਿਰਸਾ ਸਿੰਘ ਵਲਟੋਹਾ ਮੇਰੇ ਨਾਲ ਨੇ। ਕੀ ਹਵਾ ਆ ਤਰਨਤਾਰਨ ਦੀ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਵਲਟੋਹਾ ਸਾਹਿਬ, ਸਮਾਂ ਦਿੱਤਾ ਉਹਦੇ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ ਜੀ, thank you, ਸਤਿ ਸ਼੍ਰੀ ਅਕਾਲ।
ਇਸ ਹਲਕੇ ਦੇ ਨਾਲ ਤੁਹਾਡਾ ਪੁਰਾਣਾ ਰਿਸ਼ਤਾ ਆ, ਬਹੁਤ ਵਾਹ ਵਾਸਤਾ ਤੁਹਾਡਾ ਰਿਹਾ ਆ। ਇਸ ਵਾਰ ਤਰਨਤਾਰਨ ਹਲਕੇ ਦੀ ਨਬਜ਼ ਕੀ ਕਹਿੰਦੀ ਹੈ?
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਕਿ ਲੋਕ ਵਾਰ-ਵਾਰ ਝੂਠ ਦਾ, ਧੋਖੇ ਦਾ ਸ਼ਿਕਾਰ ਹੁੰਦੇ ਰਹੇ ਨੇ ਅਤੇ ਲੋਕਾਂ ਨੂੰ ਬੜੀਆਂ ਆਸਾਂ ਹੁੰਦੀਆਂ ਸੀ ਕਿ ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੇ ਝੂਠ ਦੀ ਗੱਲ ਕਰ ਲਓ,
ਹੂੰ
ਉਦੋਂ ਵੱਡੀਆਂ ਵੱਡੀਆਂ ਗੱਲਾਂ ਕਰਕੇ ਸਰਕਾਰ ਬਣਾ ਕੇ ਗਾਂਹ ਗਿਆ ਤਾਂ ਬਾਅਦ 'ਚ ਕਿਸੇ ਨੂੰ ਲੱਭਿਆ ਹੀ ਨਹੀਂ। ਅਤੇ ਚਾਰ ਸਾਲ ਜਿਹਦੇ ਗੁਣ ਕਾਂਗਰਸੀ ਆਗੂ ਜਾਂ ਮੰਤਰੀ ਸੰਤਰੀ ਸਾਰੇ ਗਾਉਂਦੇ ਰਹੇ, ਅਤੇ ਜਦੋਂ ਉਹਦੇ ਸਿਰ 'ਚ ਸਵਾਹ ਪਾਤੀ ਤਾਂ ਬਾਅਦ 'ਚ ਕਹਿੰਦੇ ਜੀ ਸਾਰਾ ਦੋਸ਼ੀ ਜਿਹੜਾ ਪੰਜਾਬੀਆਂ ਦਾ ਆ ਉਹ ਕੈਪਟਨ ਅਮਰਿੰਦਰ ਸਿੰਘ ਸੀ।
ਹੂੰ ਹੂੰ
ਹੁਣ ਕੀ ਹੈ ਕਿ ਦੋ ਹਜ਼ਾਰ ਬਾਈ ਤੋਂ ਲੈ ਕੇ ਮੇਰੇ ਖਿਆਲ ਕਿ ਜਿੱਡਾ ਵੱਡਾ ਫਤਵਾ ਇਹਨਾਂ ਲੋਕਾਂ ਨੂੰ ਦਿੱਤਾ ਹੈ, ਅਤੇ ਜਾਂ ਮੇਰਾ ਖਿਆਲ ਹੈ ਕਿ ਉੱਨੀ ਸੌ ਸਤਾਨਵੇਂ 'ਚ ਅਕਾਲੀ ਦਲ ਨੂੰ ਮਿਲਿਆ ਸੀਗਾ,
ਹੂੰ
ਐਡਾ ਵੱਡਾ ਫਤਵਾ ਇਹਨਾਂ ਨੂੰ ਦਿੱਤਾ
ਹੂੰ
ਅਤੇ ਸਿਵਾਏ ਚੁਟਕਲਿਆਂ ਤੋਂ, ਸਿਵਾਏ ਤੰਜ ਕੱਸਣ ਤੋਂ
ਹੂੰ
ਲੋਕਾਂ ਵਾਸਤੇ ਕੁਝ ਵੀ ਕੀਤਾ ਹੋਵੇ,
ਹੂੰ
ਗੱਲਾਂ ਵੱਡੀਆਂ ਵੱਡੀਆਂ ਕੀਤੀਆਂ, ਵਾਅਦੇ ਵੱਡੇ ਵੱਡੇ ਕੀਤੇ, ਤੇ ਕੀਤਾ ਡੱਕਾ ਭੰਨ ਕੇ ਦੁਹਰਾ ਨਹੀਂ।
ਹੂੰ
ਹਾਂਜੀ,
ਉਹ ਤਾਂ ਕਹਿੰਦੇ ਅਸੀਂ ਨੌਕਰੀਆਂ ਦੇਤੀਆਂ ਨੇ, ਨਸ਼ਾ ਮੁਕਤ ਪੰਜਾਬ ਕਰ ਦਿੱਤਾ, ਜਿਹੜੀ ਬੇਰੁਜ਼ਗਾਰੀ ਆ ਉਹ ਅਸੀਂ ਕੱਢ ਦਿੱਤੀ ਆ ਪੰਜਾਬ ਦੇ ਵਿੱਚੋਂ।
ਇਹ ਨਸ਼ਾ ਮੁਕਤ ਮੇਰੇ ਖਿਆਲ ਤੁਸੀਂ ਵੀ ਪਿੰਡਾਂ 'ਚ ਜਾਂਦੇ ਹੀ ਜੇ।
ਹੂੰ
ਹਾਂਜੀ, ਤੇ ਜਾਂ ਜੇ ਕਿਸੇ ਮੁਹੱਲੇ 'ਚ ਚੱਲ ਜਾਓ, ਸ਼ਹਿਰ 'ਚ ਚੱਲ ਜਾਓ, ਕਿਸੇ ਗਲੀ 'ਚ ਚੱਲ ਜਾਓ, ਉੱਥੇ ਜਾ ਕੇ ਚਾਰ ਬੀਬੀਆਂ ਨੂੰ ਪੁੱਛ ਲਓ ਵੀ ਨਸ਼ਾ ਕਿਵੇਂ ਹੈ,
ਹੂੰ
ਤੇ ਜੇ ਚਾਰੇ ਦੀਆਂ ਚਾਰੇ ਪੱਬ ਚੱਕ ਕੇ ਨਾ ਪੈਣ ਕਿ ਸਰਕਾਰ ਨੇ ਬੇੜਾ ਗਰਕ ਕਰਤਾ ਆ।
ਹੂੰ
ਹਾਂਜੀ, ਨਸ਼ਾ ਤਾਂ ਬਹੁਤ ਜ਼ਿਆਦਾ ਵੱਧ ਗਿਆ ਹੈ।
ਹੂੰ
ਇਹ ਮੈਂ ਨਹੀਂ ਕਰਿਆ, ਲੋਕ ਕਹਿ ਰਹੇ ਨੇ। ਸਭ ਤੋਂ ਵੱਡੀ ਗੱਲ ਕੀ ਹੁੰਦੀ ਹੈ ਕਿ ਅੱਜ ਪੰਜਾਬ ਦੇ ਅੰਦਰ ਜਿਹੜਾ ਲਾਅ ਐਂਡ ਆਰਡਰ ਹੈ, ਲੋਕਾਂ ਦੀ ਜਿਹੜੀ ਜਾਨ ਮਾਲ ਦੀ ਸੁਰੱਖਿਆ ਹੈ, ਕੋਈ ਬੰਦਾ ਸੇਫ ਹੈਗਾ?
ਹੂੰ ਹੂੰ
ਕਿਸੇ ਦਾ ਕਿਸੇ ਨੂੰ ਇਹ ਆਸ ਹੈਗੀ ਕਿ ਮੈਂ ਸੜਕ ਤੇ ਜਾ ਰਿਹਾ ਹਾਂ, ਹਾਂਜੀ, ਤੇ ਮੈਂ ਮੈਨੂੰ ਕੋਈ ਲੁੱਟਣ ਵਾਲਾ ਨਹੀਂ ਆ ਸਕਦਾ?
ਹੂੰ ਹੂੰ
ਲੋਕ ਰਜਾਨ ਮਤਲਬ ਇਹੋ ਜਿਹੇ ਰਸਤੇ ਤੇ ਜਾਣਾ ਵਾ ਅੱਜ ਕੱਲ੍ਹ ਛੱਡ ਦਿੰਦੇ ਨੇ ਜਿੱਥੇ ਪਤਾ ਕਿ ਕਿਤੇ ਮੈਂ ਇਕੱਲਿਆਂ ਹੋ ਗਿਆ ਤਾਂ ਮੈਨੂੰ ਰਾਹ 'ਚ ਪਤਾ ਨਹੀਂ ਕਿੰਨੇ ਨੇ ਘੇਰ ਲੈਣਾ।
ਹੂੰ
ਰਸਤੇ ਜਿਹੜੇ ਵਗਦੇ ਘੱਟ ਆ, ਜਿੱਥੇ ਲੋਕ ਚੱਲਦੇ ਘੱਟ, ਉਹ ਤੇ ਛੱਡੋ, ਭਰੇ ਪੂਰੇ ਰਸਤਿਆਂ ਦੇ ਵਿੱਚ ਵੀ ਲੋਕਾਂ ਨੂੰ ਰੋਕ ਕੇ ਸ਼ਰੇਆਮ, ਜਿਵੇਂ ਕਿਸੇ ਦਾ ਡਰ ਹੀ ਨਹੀਂ ਹੁੰਦਾ, ਲੁੱਟ ਲਿਆ ਜਾਂਦਾ, ਵੱਢ ਦਿੱਤਾ ਜਾਂਦਾ, ਮਾਰ ਦਿੱਤਾ ਜਾਂਦਾ, ਗੋਲੀ ਮਾਰ ਦਿੱਤੀ ਜਾਂਦੀ ਹੈ।
ਹੂੰ ਹੂੰ ਹੂੰ
ਦੱਸੋ ਲੋਕਾਂ ਨੂੰ ਲੋਕਾਂ ਨੂੰ ਤਾਂ ਸਭ ਤੋਂ ਪਹਿਲਾਂ ਤਾਂ ਸਰਕਾਰ ਦਾ ਮੁੱਢਲਾ ਫਰਜ਼ ਹੈ ਲਾਅ ਐਂਡ ਆਰਡਰ ਦੇਣਾ, ਸੁਰੱਖਿਆ ਦੇਣਾ।
ਹੂੰ ਹੂੰ
ਤੇ ਸੁਰੱਖਿਆ ਦੇ ਨਾਂ ਤੇ ਤੇ ਥਾਣਿਆਂ 'ਚ ਜਾਂ ਤੇ ਮੁਨਸ਼ੀ ਹੁੰਦਾ ਆ ਤੇ ਜਾਂ ਸੰਤਰੀ ਹੁੰਦਾ ਆ।
ਹੂੰ ਹੂੰ
ਹਾਂਜੀ, ਫੋਰਸ ਤੇ ਹੈ ਹੀ ਕੋਈ ਨਹੀਂ।
ਹੂੰ
ਜੇ ਮੰਨ ਲਓ ਕਿਸੇ ਤਰ੍ਹਾਂ ਦੀ ਕੋਈ ਐਮਰਜੈਂਸੀ ਬਣ ਜੇ, ਰੇਡ ਕਰਨਾ ਪੈ ਜੇ, ਥਾਣੇ 'ਚ ਪੁਲਿਸ ਕਿੱਥੇ? ਸੌ ਬੰਦਾ, ਤੇ ਸੌ ਬੰਦਾ ਮਤਲਬ ਚਾਰ ਥਾਣੇ ਚਲਾ ਸਕਦਾ।
ਹੂੰ
ਥਾਣਿਆਂ ਦੀ ਫੋਰਸ ਜਿਹੜੀ ਸਾਰੀ ਹੈ ਉਹ ਗਨਮੈਨਾਂ ਦੇ ਤੁਰੀ ਫਿਰਦੀ ਹੈ।
ਹੂੰ
ਪੁਲਿਸ ਕੋਲੇ ਆਪਦੀ ਨਫਰੀ ਹੈ ਨਹੀਂ। ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਉਹਨਾਂ ਕੋਲੇ ਜਿਹੜੀ ਹੈ ਉਹ ਕੋਈ, ਆਪਾਂ ਫਿਰ ਉਹੀ ਗੱਲ ਕਿ ਨਫਰੀ ਹੈ ਨਹੀਂ ਗੀ, ਤੇ ਲਾਅ ਐਂਡ ਆਰਡਰ ਕਿੱਥੋਂ ਹੋਊਗਾ?
ਹੂੰ ਤੁਹਾਡੇ ਪੁਰਾਣੇ ਸਾਥੀ ਹਰਮੀਤ ਸਿੰਘ ਸੰਧੂ, ਤੁਹਾਡੇ ਨਾਲ ਕਾਫੀ ਪੁਰਾਣਾ ਰਿਸ਼ਤਾ ਵੀ ਉਹਨਾਂ ਦਾ ਰਿਹਾ, ਨੇੜਤਾ ਕਾਫੀ ਸੀਗੀ ਤੁਹਾਡੀ, ਉਹ ਇਸ ਵਾਰ ਤੁਹਾਡੇ ਅਗੇਂਸਟ ਹੀ ਇਲੈਕਸ਼ਨ ਲੜ ਰਹੇ ਨੇ, ਤੁਹਾਡੇ ਨਹੀਂ ਮਤਲਬ ਵੀ ਅਕਾਲੀ ਦਲ ਦੇ ਅਗੇਂਸਟ ਲੜ ਰਹੇ ਨੇ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਿਉਂਕਿ
ਦੇਖੋ, ਮੈਂ ਮੇਰਾ ਉਹ 'ਚ ਕੋਈ ਦੁਰਾਵਾ ਨਹੀਂ ਗਾ ਕਿ ਮੇਰਾ ਛੋਟਾ ਵੀਰ ਹੈ,
ਹੂੰ
ਅਸੀਂ ਤੇ ਅੱਜ ਵੀ ਜਿਹੜਾ ਹੈ ਦਿਲੋਂ ਮਹਿਸੂਸ ਕਰਦੇ ਹਾਂ
ਹੂੰ
ਕਿ ਉਸ ਮਨੁੱਖ ਦੇ ਨਾਲ ਸਾਂਝਾਂ ਸੀਗੀਆਂ, ਉਹ ਹੁਣ ਕਿਉਂ ਗਿਆ, ਕਿਵੇਂ ਗਿਆ, ਕਿਸੇ ਨੂੰ ਓਹਲਾ ਨਹੀਂ।
ਹੂੰ
ਹੁਣ ਤਾਂ ਇਹੀ ਸੀਗਾ ਕਿ ਮੈਨੂੰ ਟਿਕਟ ਮਿਲਣੀ ਆ, ਇੱਥੇ ਅਕਾਲੀ ਦਲ ਸਾਰਾ ਮੈਂ ਹੂੰਝ ਕੇ ਲੈ ਜਾਣਾ ਆ, ਕਿਉਂਕਿ ਅਕਾਲੀ ਦਲ ਦੀ ਉਹਨੇ ਸੈਕਿੰਡ ਲਾਈਨ ਤੇ ਰੱਖੀ ਨਹੀਂ।
ਹੂੰ ਹੂੰ
ਕੋਈ ਸੈਕਿੰਡ ਲਾਈਨ ਹੁੰਦੀ ਆ, ਕੋਈ ਸੈਕਿੰਡ ਲੀਡਰਸ਼ਿਪ ਹੁੰਦੀ ਹੈ ਕਿ ਜੇ ਅਬੀ ਨਬੀ ਕੋਈ ਹੋ ਜੇ ਤੇ ਉਹਦੀ ਥਾਂ ਤੇ ਕੋਈ ਦੂਜਾ ਆ ਸਕੇ।
ਹੂੰ
ਤੇ ਉਹਨੂੰ ਇਹ ਸੀਗਾ ਕਿ ਅਕਾਲੀ ਦਲ ਮੈਂ ਹੂੰਝ ਕੇ ਲੈ ਜਾਣਾ ਆ ਤੇ ਝਾੜੂ ਵਾਲਿਆਂ ਦੀ ਮੈਨੂੰ ਵੋਟ ਪੈ ਜਾਣੀ, ਮੈਂ ਤਾਂ ਜਿੱਤਿਆ ਪਿਆ।
ਹੂੰ
ਹੋਇਆ ਉਹਦੇ ਉਲਟ ਉਲਟ ਉਹਦਾ ਇਹ ਹੋਇਆ ਕਿ ਅਸਲ 'ਚ ਇਹ ਨਹੀਂ ਗਾ ਕਿ ਇਹਦੇ ਜਾਣ ਤੋਂ ਬਾਅਦ ਹੋਇਆ।
ਹੂੰ
ਲੋਕਾਂ ਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਬਰਦਾਸ਼ਤ ਕਰ ਲਿਆ, ਚਲੋ ਠੀਕ ਹੈ ਯਾਰ, ਪੰਜ ਸਾਲ ਔਖੇ ਸੌਖੇ ਕੱਢ ਲੈਂਦੇ।
ਹੂੰ
ਸਾਡੇ ਮਿੱਤਰ ਨੇ ਪੰਜ ਸਾਲ ਕਿਸੇ ਦੀ ਬਾਤ ਹੀ ਨਹੀਂ ਪੁੱਛੀ, ਸਾਡੇ ਨਾਲ ਹੀ ਰਹਿੰਦਾ ਸੀ।
ਹੂੰ
ਹਾਂਜੀ, ਕਿਸੇ ਦੀ ਬਾਤ ਨਹੀਂ ਪੁੱਛੀ, ਕਿਸੇ ਦਾ ਫੋਨ ਨਹੀਂ ਚੁੱਕਿਆ, ਕਿਸੇ ਦੇ ਖੁਸ਼ੀ ਤੇ ਨਹੀਂ, ਗਮੀ ਤੇ ਨਹੀਂ, ਕਿਤੇ ਵਿਰਲੇ ਟਾਵੇਂ ਕਿਤੇ ਗਲਤੀ ਨਾਲ ਚਲੇ ਜਾਂਦਾ ਹੋਊਗਾ।
ਹੂੰ
ਤੇ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਪੱਚੀ, ਸਾਢੇ ਤਿੰਨ ਸਾਲ ਤੋਂ ਉੱਤੇ ਸਮਾਂ ਹੋ ਗਿਆ।
ਹੂੰ
ਕਿਸੇ ਦੇ ਉਹਨੇ ਬਾਤ ਪੁੱਛੀ ਹੋਵੇ, ਕਿਸੇ ਦੇ ਨਾਲ ਖੜੋਤਾ ਹੋਵੇ, ਕਿਸੇ ਦੇ ਨਾਲ ਲੱਤ ਗੱਡੀ ਹੋਵੇ ਬਤੌਰ ਲੀਡਰ, ਕਿਸੇ ਦੀ ਖੁਸ਼ੀ ਤੇ ਗਮੀ 'ਚ ਗਿਆ ਹੋਵੇ।
ਹੂੰ
ਮੈਂ ਇੱਕ ਸੱਜਣ ਦੀ ਗੱਲ ਕਰਦਾ, ਤਰਨ ਤਾਰਨ ਸ਼ਹਿਰ ਦਾ ਹੀ ਹੈ, ਮੈਨੂੰ ਵੈਸੇ ਮਿਲ ਗਿਆ ਕਿਤੇ, ਮੈਨੂੰ ਕਹਿੰਦਾ ਜੀ ਮੈਂ ਇਹਦੀ ਖਾਤਰ ਬਾਰਾਂ ਲੱਖ ਰੁਪਈਆ ਇਲੈਕਸ਼ਨ ਚਲਾਇਆ ਹੈ।
ਹੂੰ ਹਰਮੀਤ ਸਿੰਘ ਸੰਧੂ ਦੀ?
ਹਾਂ, ਬਾਰਾਂ ਲੱਖ ਰੁਪਈਆ।
ਅੱਛਾ। ਹੂੰ
ਤੇ ਆਂਦਾ ਮੇਰੀ ਘਰ ਵਾਲੀ ਗੁਜ਼ਰ ਗਈ, ਮੇਰੇ ਨਾਲ ਘਰ ਵਾਲੀ ਵੀ ਉਹਦੀ ਹਾਰਡਲੀ ਪੰਜਾਹ ਸਾਲ ਦੀ ਹੋਊਗੀ।
ਹੂੰ
ਤੇ ਆਂਦਾ ਵੀ ਇਹ ਵੀ ਤਰਨ ਤਾਰਨ ਸ਼ਹਿਰ 'ਚ ਰਹਿੰਦਾ ਤੇ ਮੈਂ ਵੀ ਤਰਨ ਤਾਰਨ ਸ਼ਹਿਰ 'ਚ ਰਹਿੰਦਾ, ਆਂਦਾ ਅੱਜ ਤੱਕ ਨਹੀਂ ਆਇਆ।
ਅੱਛਾ।
ਹਾਂਜੀ, ਤੇ ਉਹਦੇ ਨਹੀਂ, ਕਿਸੇ ਦੇ ਵੀ ਨਹੀਂ ਗਿਆ।
ਅੱਜ ਵੀ ਕੈਂਪੇਨ ਕਰ ਰਹੇ, ਪਿੰਡਾਂ ਦੇ ਵਿੱਚ ਜਾ ਰਹੇ ਆ। ਮੈਂ ਉੱਥੇ ਸੁਣ ਕੇ ਆਇਆ ਵੀ ਕਿਸੇ ਨੂੰ ਕਹਿੰਦੇ ਵੀ ਤੁਹਾਡੇ ਗੁਰਦੁਆਰੇ ਦੇ ਕਮਰੇ ਪਾ ਦਿਆਂਗੇ, ਜਿਹੜੇ ਗਰੀਬਾਂ ਦੇ ਘਰ ਢੱਠੇ ਉਹ ਘਰ ਬਣਾ ਦਿਆਂਗੇ, ਜਿੰਨੇ ਪੈਸੇ ਚਾਹੀਦੇ ਮੈਂ ਆਪਦੀ ਜੇਬੋਂ ਤੁਹਾਨੂੰ ਦਊਂਗਾ, ਸਰਕਾਰ ਦਵੇ ਨਾ ਦਵੇ। ਇਦਾਂ ਦੇ ਐਲਾਨ ਕਰ ਰਹੇ ਨੇ ਉਹ।
ਯਾਰ ਅਸਲ 'ਚ ਪਤਾ ਗੱਲ ਕੀ ਹੈ, ਹੁਣ ਸੱਜਣ ਬਾਰੇ ਗੱਲ ਕਰਦੇ ਭੈੜੇ ਲੱਗੀਦਾ।
ਤੁਹਾਡੇ ਦਿਲ 'ਚ ਅੱਜ ਵੀ ਪਿਆਰ ਹੈ?
ਪਿਆਰ ਉਹਨੇ ਮਾਣ ਤੋੜਤਾ ਆ, ਪਰ ਇੱਕ ਤਰ੍ਹਾਂ ਦੀ ਜਿਹੜੀ ਹੁੰਦੀ ਆ ਨਾ ਕਿ ਯਾਰ ਫਿਰ ਵੀ ਸੱਜਣ ਰਿਹਾ ਆ, ਉਹ ਸ਼ਰਮ ਜ਼ਰੂਰ ਹੈਗੀ, ਉਹ ਸ਼ਰਮ ਜ਼ਰੂਰ ਹੈਗੀ।
ਹੂੰ ਇਕੱਠੇ ਬਹਿ ਕੇ ਖਾਧਾ ਪੀਤਾ, ਹੂੰ
ਨਹੀਂ ਨਾ ਤਾਂ ਮੈਂ ਖਾਣ ਵਾਲਿਆਂ 'ਚ ਨਾ ਪੀਣ ਵਾਲਿਆਂ 'ਚ ਸੀ, ਮੈਂ ਤਾਂ ਮੈਂ ਤਾਂ ਮੈਂ ਤਾਂ ਮੈਂ ਤਾਂ ਦਾਲ ਫੁਲਕੇ ਵਾਲਾ।
ਨਹੀਂ, ਰੋਟੀ ਪਾਣੀ ਤਾਂ ਖਾਧਾ ਹੀ ਹੋਊਗਾ। ਨਹੀਂ, ਰੋਟੀ ਪਾਣੀ ਹੀ ਕਹਿੰਦਾ ਮੈਂ ਵੀ।
ਚਲੋ ਉਹ ਜਿਹੜਾ ਸੱਜਣ ਉਹ ਖਾਂਦਾ ਪੀਂਦਾ, ਮੈਂ ਉਹਨੂੰ ਪਤਾ ਤੇ ਮੈਨੂੰ ਪਤਾ ਮੈਂ ਮੈਂ ਖਾਂਦਾ ਹੈਗਾ ਤੇ ਉਹ ਖਾਂਦਾ ਹੈਗਾ।
ਨਹੀਂ ਚਲੋ ਇਕੱਠੇ ਬਹਿ ਕੇ ਬੰਦਾ ਕਈ ਵਾਰੀ ਹੁੰਦਾ ਵੀ ਸਾਂਝ ਪਿਆਰ ਕਈ ਵਾਰੀ ਸੌ ਚੀਜ਼ਾਂ ਹੁੰਦੀਆਂ ਨੇ।
ਚਲੋ ਮੇਰਾ ਕਹਿਣ ਦਾ ਮਤਲਬ ਹੈ ਜੀ, ਮੈਂ ਉਹੀ ਕਿਹਾ ਜੀ, ਉਸ ਸਾਂਝ ਦੀ ਸ਼ਰਮ ਅੱਜ ਵੀ ਮਾਰਦੀ ਹੈ।
ਹੂੰ।
ਤੇ ਇੱਥੋਂ ਤੱਕ ਕਿ ਪਾਰਲੀਮੈਂਟ ਦੇ ਵਿੱਚ ਸਰਦਾਰ ਸਾਹਿਬ ਟਿਕਟ ਮੰਗਦੇ ਸੀਗੇ ਪਾਰਟੀ ਤੋਂ, ਠੀਕ ਹੈ ਜੀ, ਟਿਕਟ ਮੰਗਦੇ ਸੀ ਤੇ ਜਦੋਂ ਪਤਾ ਲੱਗਿਆ ਵੀ ਗੱਲ ਵਿਗੜ ਗਈ ਹੈ, ਵੀ ਵੀ ਜਿਹੜੀ ਉਹ ਇੱਕ ਧਿਰ ਆਈ, ਹਾਂਜੀ, ਜਿਨ੍ਹਾਂ ਨੇ ਇਮੋਸ਼ਨਲੀ ਝੂਠ ਮਾਰ ਕੇ ਕਿ ਜੀ ਬਸ ਜੀ ਤੁਹਾਂ ਵੋਟਾਂ ਪਾਉਣੀਆਂ ਆ ਤੇ ਇੱਧਰੋਂ ਰਿਜ਼ਲਟ ਆਉਣਾ ਆ ਤੇ ਜਿੱਤ ਜਾਣਾ ਤੇ ਉੱਧਰੋਂ ਜੇਲ੍ਹ ਦੇ ਗੇਟ ਖੁੱਲ੍ਹ ਜਾਣੇ ਆ।
ਅੱਛਾ ਜੀ। ਹੂੰ ਹੂੰ
ਹਾਂਜੀ, ਉਹਨਾਂ ਨੇ ਵੀ ਸਬਜ਼ ਬਾਗ ਵਿਖਾ ਕੇ ਜਾਂ ਲੋਕਾਂ ਨੂੰ ਜਜ਼ਬਾਤੀ ਤੌਰ 'ਤੇ ਕਰਕੇ, ਚਲੋ ਮੇਰਾ ਨਹੀਂ ਕਿ ਮੈਂ ਕਹਿੰਦਾ ਜੇ ਬਾਹਰ ਆਉਂਦਾ ਸੀਗਾ ਤਾਂ ਜ਼ਰੂਰ, ਸਾਨੂੰ ਕੋਈ ਇਤਰਾਜ਼ ਨਹੀਂ ਗਾ, ਅੱਜ ਵੀ ਆਉਂਦਾ ਕੋਈ ਇਤਰਾਜ਼ ਨਹੀਂ ਗਾ, ਪਰ ਕਿਸੇ ਨੂੰ ਵੀ ਲੋਕਾਂ ਦੇ ਜਜ਼ਬਾਤਾਂ ਨਾਲ ਨਹੀਂ ਖੇਡਣਾ ਚਾਹੀਦਾ।
ਹੂੰ ਹੂੰ ਹੂੰ
ਜੋ ਸੱਚ ਉਹ ਗੱਲ ਕਰੋ।
ਉਹਨਾਂ ਨੇ ਤੇ ਅੱਜ ਵੀ ਇੱਕ ਬੰਦਾ ਆਪਣਾ ਖਿਲਾਰ ਦਿੱਤਾ ਕਿ ਮਨਦੀਪ ਸਿੰਘ ਉਹਦੇ ਪਰਿਵਾਰ ਦਾ ਬਹੁਤ ਦੇਣ ਹੈ।
ਇੱਕ ਮੈਂ ਮੈਂ ਇੱਕ ਮਿੰਟ ਜਿਹੜੀ ਗੱਲ ਕਰਨਾ ਜੀ, ਮੈਂ ਨਾ ਤੇ ਟਿਕਟ ਦਾ ਚਾਹਵਣ ਤੇ ਨਾ ਮੈਂ ਇਲੈਕਸ਼ਨ ਦਾ ਚਾਹਵਣ।
ਹੂੰ
ਇਸ ਸੱਜਣ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਕਿ ਪਾਰਟੀ ਪ੍ਰਧਾਨ ਨੇ ਜਾਂ ਪਾਰਟੀ ਸਾਰੀ ਨੇ ਸਲਾਹ ਕਰਕੇ ਮੇਰੇ ਤੇ ਗੁਣਾ ਪਾਤਾ। ਹਾਂਜੀ, ਮੇਰੇ ਤੇ ਗੁਣਾ ਪਾਤਾ, ਪਾਰਟੀ ਪ੍ਰਧਾਨ ਨੂੰ ਮੈਂ ਨਾ ਕਰਦਾ ਰਿਹਾ, ਉਹਨਾਂ ਨੇ ਜੈਕਾਰਾ ਛੱਡਤਾ, ਹੁਕਮ ਕਰਤਾ, ਆਪਾਂ ਇਲੈਕਸ਼ਨ ਲੜੀ।
ਹੂੰ ਤੁਸੀਂ ਹਾਂ ਹੂੰ
ਇਹਨੂੰ ਕੋ ਸਹੁੰ ਖਾ ਕੇ ਕਹਦੇ ਕਿਸੇ ਨੂੰ ਵੋਟ ਆਖੀ?
ਅੱਛਾ, ਇਹਨੇ ਉਦੋਂ ਵੀ ਨਹੀਂ ਤੁਹਾਡੇ ਨਾਲ ਤੁਰੇ, ਉਦੋਂ ਅਕਾਲੀ ਦਲ ਚ ਸੀਗੇ?
ਹਾਂ ਨਾ, ਮਤਲਬ ਹੀ ਨਹੀਂ ਨਹੀਂ ਹੈ ਅਕਾਲੀ ਦਲ 'ਚ ਸੀ, ਅਕਾਲੀ ਦਲ 'ਚ ਸੀਗਾ, ਨਾਲ ਰਿਹਾ ਆ, ਪਰ ਕਿਸੇ ਨੂੰ ਵੋਟ ਆਖੀ?
ਹੂੰ ਹੂੰ
ਕੋਈ ਪ੍ਰੋਗਰਾਮ ਕਰਾਇਆ?
ਰਾਂਝ ਇਹੀ ਸੀਗੀ ਟਿਕਟ ਨਹੀਂ ਦਿੱਤੀ ਰਾਂਝੇ।
ਨਹੀਂ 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 ਲਈ ਨਹੀਂ, ਆਪ ਲਈ ਨਹੀਂ, ਪਹਿਲੋਂ ਮੰਗਦਾ ਸੀਗਾ, ਸਿਚੁਏਸ਼ਨ ਚੇਂਜ ਹੋ ਗਈ, ਹਾਂ ਹਾਂ, ਆਪ ਪਿੱਛੇ ਹਟ ਗਿਆ, ਮੈਨੂੰ ਲੜਾਤੀ ਤੇ ਵੋਟ ਇੱਕ ਇੱਕ ਦਿਨ ਵੀ ਨਹੀਂ ਆਖੀ, ਤੇ ਧੋਖੇਬਾਜ਼ ਕੌਣ ਹੋਇਆ?
ਅੱਛਾ, ਬਾਅਦ ਚ ਲਈ ਵੀ ਅੰਮ੍ਰਿਤਪਾਲ ਦੇ ਕਰਕੇ। ਅੱਛਾ। ਹੂੰ ਹੂੰ ਕਹਿ ਰਿਹਾ ਸੀਗਾ ਤੁਹਾਨੂੰ ਵੀ ਹੁਣ ਜਿਵੇਂ ਉਹਨਾਂ ਨੇ ਫੇਰ ਇੱਕ ਬੰਦਾ ਮਨਦੀਪ ਸਿੰਘ ਹੋਣਾ ਨੂੰ ਖਿਲਾਰ ਦਿੱਤਾ ਵੀ ਸੰਦੀਪ ਸਿੰਘ ਹੋਣਾ ਦੇ ਭਰਾ ਨੇ, ਉਹ ਜੇਲ੍ਹ ਦੇ ਵਿੱਚ ਕਹਿੰਦੇ ਵੀ ਜੇਲ੍ਹ ਵਾਲਾ ਬੰਦਾ ਨਾ ਇਲੈਕਸ਼ਨ ਲੜੇ ਵੀ ਕੰਮ ਨਹੀਂ ਹੁੰਦੇ, ਵੀ ਅੰਮ੍ਰਿਤਪਾਲ ਵਾਲਾ ਦੇਖ ਲਿਆ ਵੀ ਤਾਂ ਮਨਦੀਪ ਨੂੰ ਖਿਲਾਰ ਦਿੱਤਾ। ਇਹਦਾ ਅਕਾਲੀ ਦਲ ਨੂੰ ਨੁਕਸਾਨ ਹੈ?
ਮੈਂ ਇਸ ਪਾਸੇ ਨਹੀਂ ਪੈਣਾ ਚਾਹੁੰਦਾ, ਪਰ ਮੈਂ ਸਿਰਫ ਇੰਨੀ ਗੱਲ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹਾਂ।
ਹੂੰ
ਜੇ ਮੈਨੂੰ ਕੋਈ ਜਾਤੀ ਤੌਰ 'ਤੇ ਪੁੱਛੇ, ਮੈਂ ਭਾਵੇਂ ਮੈਂ ਅਕਾਲੀ ਨਹੀਂ, ਪਰ ਮੇਰੀ ਰੂਹ ਅਕਾਲੀ ਹੈ।
ਹੂੰ ਹੂੰ
ਮੈਂ ਹਮੇਸ਼ਾ ਸੁਪਨੇ 'ਚ ਵੀ ਅਕਾਲੀ ਦਲ ਦਾ ਭਲਾ ਮੰਗਦਾ, ਦੋਵੇਂ ਟਾਈਮ ਉਹਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦਾ ਹਾਂ।
ਹੂੰ ਹੂੰ
ਤੇ ਸਭ ਤੋਂ ਵੱਡੀ ਮੇਰੇ ਵਾਸਤੇ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਧਰਮੀ ਫੌਜੀ ਪਰਿਵਾਰ ਖੜ੍ਹਾ ਕੀਤਾ ਹੈ, ਤੇ ਉਹਨੂੰ ਖੜ੍ਹਾ ਵੀ ਕੀਤਾ ਹੈ ਵੀਹ ਜੁਲਾਈ ਦਾ।
ਹੂੰ
ਤੁਸੀਂ ਹਿਸਾਬ ਲਾ ਲਓ, ਅਗਸਤ, ਸਤੰਬਰ ਤੇ ਅਕਤੂਬਰ ਤਿੰਨ ਮਹੀਨੇ ਹੋ ਗਏ।
ਹੂੰ
ਹਾਂਜੀ, ਤੇ ਹੁਣ ਜਿਹੜੇ ਤਿੰਨ ਮਹੀਨੇ ਤੋਂ ਖੜੇ ਹੋਏ ਹੈ, ਧਰਮੀ ਫੌਜੀ ਪਰਿਵਾਰ ਆ, ਅਕਾਲੀ ਦਲ ਦਾ ਉਮੀਦਵਾਰ ਆ, ਮੈਂ ਤਾਂ ਉਸੇ ਦੀ ਖੈਰ ਮੰਗੂੰਗਾ।
ਉਹ ਤੇ ਪ੍ਰਚਾਰ ਇਹ ਕਰ ਰਹੇ ਆ ਵੀ ਧਰਮੀ ਫੌਜੀ ਵਾਲਾ ਪੱਤਾ ਇਸ ਵਾਰ ਅਕਾਲੀ ਦਲ ਨੇ ਖੇਡ ਲਿਆ, ਇਸ ਤੋਂ ਪਹਿਲਾਂ ਤਾਂ ਕਦੀ ਸਾਰ ਨਹੀਂ ਲਈ ਧਰਮੀ ਫੌਜੀਆਂ ਦੀ।
ਚਲੋ ਧਰਮੀ ਫੌਜੀ ਦੀ ਕਿਸੇ ਦੀ ਸਾਰ ਨਹੀਂ ਲਈ ਤੇ ਤੁਸੀਂ ਲੈ ਲੈਂਦੇ, ਧਰਮੀ ਫੌਜੀ ਖਤਮ ਹੋ ਗਏ।
ਹੂੰ
ਹਾਂਜੀ, ਕਿ ਜਾਂ ਜਿਹੜੇ ਜਿਨ੍ਹਾਂ ਦੇ ਟੱਬਰਾਂ ਦੇ ਟੱਬਰ ਸ਼ਹੀਦ ਹੋ ਗਏ ਆ।
ਹੂੰ
ਹਾਂਜੀ, ਇੱਥੇ ਮਾਣੋਚਾਲ, ਬਾਬੇ ਮਾਣੋਚਾਲ ਦਾ ਟੱਬਰ ਹੈ, ਬਾਬੇ ਗੁਰਬਚਨ ਸਿੰਘ ਮਾਣੋਚਾਲ ਸਮੇਤ ਉਹਨਾਂ ਦੇ ਘਰ ਦੇ ਗਿਆਰਾਂ ਜੀ ਤੇ ਚੌਦਾਂ ਰਿਸ਼ਤੇਦਾਰ ਸ਼ਹੀਦ ਹੋਏ, ਪੱਚੀ ਜੀ ਸ਼ਹੀਦ ਹੋਏ।
ਹੂੰ ਹੂੰ ਹੂੰ
ਕਦੇ ਕਿਸੇ ਨੇ ਪੁੱਛਿਆ ਉਹਨਾਂ ਨੇ ਜਾ ਕੇ?
ਹੂੰ
ਧਰਮੀ ਫੌਜੀਆਂ ਨੇ ਕਦੇ ਪੁੱਛਿਆ?
ਮੈਨੂੰ ਲੱਗਦਾ ਉਹਨਾਂ ਦਾ ਤੇ ਜਿਹੜੇ ਬ੍ਰਦਰ ਨੇ ਸ਼ਾਇਦ ਉਹ ਤੇ ਮੰਜੇ ਤੇ ਨੇ,
ਆ ਵੀਲ ਚੇਅਰ 'ਤੇ ਨੇ, ਹਾਂ ਵੀਲ ਚੇਅਰ 'ਤੇ ਨੇ ਔਰ ਧਰਮੀ ਫੌਜੀ ਨੇ।
ਵੀਲ ਚੇਅਰ ਤੇ ਨੇ।
ਉਹਨਾਂ ਨੇ ਜਿਹੜੀ ਆ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੀ, ਜਿਹੜੀ ਧਰਮੀ ਫੌਜੀ ਪਰਿਵਾਰ ਦੀ ਪਤਨੀ ਹੈ, ਅਕਾਲੀ ਦਲ ਦੀ ਉਮੀਦਵਾਰ ਹੈ, ਉਹਨਾਂ ਦੀ ਸਪੋਰਟ ਕੀਤੀ ਹੈ।
ਹੂੰ ਹੂੰ ਹੂੰ
ਹਾਂਜੀ, ਇਸੇ ਤਰ੍ਹਾਂ ਬਾਕੀ ਜਿਹੜੇ ਧਰਮੀ ਫੌਜੀ ਉਹ ਸਾਰੇ ਜਿਹੜੀ ਸਪੋਰਟ ਕਰ।
ਪਰ ਕੈਲਕੂਲੇਸ਼ਨ ਕੀ ਕਹਿੰਦੀ ਹੈ? ਤੁਹਾਡਾ ਤਾਂ ਲੰਬਾ ਤਜਰਬਾ, ਤੁਹਾਡੀ ਤਾਂ ਉਮਰ ਲੰਘ ਗਈ ਹੈ ਇਸ ਚੱਕਰ 'ਚ।
ਨਹੀਂ ਨਹੀਂ ਕੈਲਕੂਲੇਸ਼ਨ, ਮੈਂ ਕੈਲਕੂਲੇਸ਼ਨ 'ਚ ਪੈਂਦਾ ਨਹੀਂ ਗਾ ਜੀ।
ਕੈਲਕੂਲੇਸ਼ਨ ਦੱਸੋ ਵੀ ਅਕਾਲੀ ਦਲ ਨੂੰ ਨੁਕਸਾਨ ਹੈਗਾ ਮਨਦੀਪ ਦੇ ਖੜੇ ਹੋਣ ਦਾ, ਕਿਉਂਕਿ ਉਹਨਾਂ ਦੇ ਨਾਲ ਸਿਮਰਨਜੀਤ ਸਿੰਘ ਮਾਨ ਵੀ ਖੜ ਗਏ ਨੇ, ਹਰਪ੍ਰੀਤ ਵਾਲਾ।
ਮੈਨੂੰ ਤੂੰ ਜਿੰਨੇ ਮੈਨੂੰ ਮੈਨੂੰ ਤੂੰ ਜਿੰਨੇ ਮਰਜ਼ੀ ਕਾਕਾ ਸਵਾਲ ਕਰ ਲਾ,
ਹੂੰ
ਨਾ ਤੇ ਮੈਂ ਕਿਸੇ ਬਾਰੇ ਕੋਈ ਕਮੈਂਟ ਕਰਨਾ।
ਹੂੰ
ਕਮੈਂਟ ਮੈਂ ਤੈਨੂੰ ਆਪਦਾ ਦੱਸਤਾ, ਵਿਚਾਰ ਆਪਦੇ ਦੱਸਤੇ ਕਿ ਮੈਂ ਅਕਾਲੀ ਦਲ ਦਾ ਦਿਲੋਂ ਹਮਾਇਤੀ ਹਾਂ ਔਰ ਔਰ ਨਾਲ ਨਾਲ ਮੈਂ ਧਰਮੀ ਫੌਜੀ ਜਿਹੜਾ ਤਿੰਨ ਮਹੀਨੇ ਤੋਂ ਇਲੈਕਸ਼ਨ ਲੜ ਰਿਹਾ ਹੈ
ਹੂੰ ਨਹੀਂ ਉਹ ਤਾਂ ਹੈ, ਉਹ ਉਹ ਤਾਂ ਹੈਗੇ ਹੋ। ਹੂੰ
ਉਹਦੇ ਨਾਲ, ਮੋਟੀ ਜਿਹੀ ਗੱਲ ਹੈ। ਬਾਕੀ ਕੌਣ ਆ, ਕਿਵੇਂ ਆ, ਮੈਂ ਕਿਸੇ ਦੀ ਦੰਦ ਕਥਿਆ 'ਚ ਨਹੀਂ ਪੈਣਾ ਚਾਹੁੰਦਾ।
ਹੂੰ ਉਹ ਜਿਹੜੇ ਬੰਦੇ ਉਹਨਾਂ ਦਾ ਸਾਥ ਦੇ ਰਹੇ ਆ ਉਹਨਾਂ ਬਾਰੇ ਵਿਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਵੀ ਦੇ ਦਿੱਤਾ, ਸਿਮਰਨਜੀਤ ਮਾਨ ਨੇ ਵੀ ਦੇ ਦਿੱਤਾ।
ਹਾਂ ਨਹੀਂ, ਚਲੋ ਚਲੋ ਯਾਰ, ਜਿਹੜੀ ਮੈਂ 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 ਬੇਨਤੀ ਕਰਾਂ ਜੀ, ਇਹ ਉਹ ਜਾਣਨ
ਹੂੰ
ਕੌਣ ਸਾਥ ਦੇ ਰਿਹਾ, ਕੌਣ ਨਹੀਂ ਦੇ ਰਿਹਾ।
ਹੂੰ
ਤੇ ਮੇਰੀ ਕਿਹੜੀ ਉਹਨਾਂ ਨਾਲ ਲਾਗ ਡਾਟ ਆ, ਜਿੰਨਾ ਉਸ ਪਰਿਵਾਰ ਵਾਸਤੇ ਇਹ ਵੱਧ ਤੋਂ ਵੱਧ ਮੈਂ ਕਰ ਸਕਦਾ ਸੀ ਮੈਂ ਕੀਤਾ ਹੈ।
ਹੂੰ ਹੂੰ
ਹਾਂਜੀ, ਹਰ ਇੱਕ ਥਾਂ 'ਤੇ ਉਹਨਾਂ ਨਾਲ ਨਿਭਣ ਦੀ ਕੋਸ਼ਿਸ਼ ਕੀਤੀ ਹੈ, ਖੜ੍ਹਨ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਉਹ ਉਸ ਪੱਖੋਂ ਮੇਰੀ ਕੋਈ ਉਹਨਾਂ ਨਾਲ ਕੋਈ ਹੈ ਨਹੀਂ ਗਾ।
ਤੁਹਾਡੀ ਤਾਂ ਨੇੜਤਾ ਵੀ ਰਹੀ ਉਹਨਾਂ ਨਾਲ।
ਹਾਂ, ਮੇਰੀ ਨੇੜਤਾ ਰਹੀ ਹੈ, ਨੇੜਤਾ ਅੱਜ ਕੀ, ਅੱਜ ਕਿਹੜਾ ਉੱਥੇ ਵਿੱਚ ਕੰਧ ਖੜੀ ਹੋ ਗਈ ਆ, ਇਹੋ ਜਿਹੀ ਗੱਲ ਕੋਈ ਨਹੀਂ ਗੀ।
ਹੂੰ
ਪਰ ਜਿੱਥੇ ਅਕਾਲੀ ਦਲ ਦੀ ਗੱਲ ਆਊਗੀ ਅਤੇ ਜਿੱਥੇ ਪੰਥਕ ਸ਼ਖਸੀਅਤ ਦੀ ਗੱਲ ਆਊਗੀ, ਜਿਹੜਾ ਪਹਿਲੋਂ ਮੈਦਾਨ 'ਚ ਆ ਗਿਆ ਮੈਂ ਉਹਦੇ ਨਾਲ।
ਉੱਥੇ ਠੀਕ ਹੈ, ਠੀਕ ਹੈ ਵਲਟੋਹਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪ ਦੇ ਵਿਚਾਰ ਸਾਂਝੇ ਕੀਤੇ ਨੇ। ਵਿਰਸਾ ਸਿੰਘ ਵਲਟੋਹਾ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਰਹੇ ਨੇ। ਅੱਜ ਕੱਲ੍ਹ ਖੈਰ ਇਹਨਾਂ ਨੂੰ ਜਿਹੜੀ ਪੰਥਕ ਸਜ਼ਾ ਹੈ ਉਹ ਲੱਗੀ ਹੋਈ ਹੈ, ਪਰ ਫਿਰ ਵੀ ਕਹਿੰਦੇ ਆ ਵੀ ਮੇਰੀ ਰੂਹ ਜਿਹੜੀ ਆ ਉਹ ਅਕਾਲੀ ਦਲ ਦੇ ਨਾਲ ਹੈ। ਤਿੰਨ ਮਹੀਨੇ ਤੋਂ ਧਰਮੀ ਫੌਜੀ ਪਰਿਵਾਰ ਨੂੰ ਉਮੀਦਵਾਰ ਐਲਾਨਿਆ ਹੋਇਆ, ਉਹਦੇ ਨਾਲ ਕਹਿੰਦੇ ਵੀ ਉਹਨਾਂ ਦੀ ਜਿੱਤ ਦੀ ਕਾਮਨਾ ਜਿਹੜੀ ਆ ਮੈਂ ਰੋਜ਼ ਕਰਦਾ ਹਾਂ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi.